ਦੇਰੇ ਕੋਰਾ ਦੇਰੇ ਕੋਰਾ ਦੇ ਵਿਆਹ ਤੇ ਆਏ ਹੋਇਆ ਇਤਿਹਾਸ ਪਤਾ ਕੀ ਆ ਓਰੇ ਫਤੇਗੜ ਸਾਹਿਬ ਸਹੀਦ ਦੀ ਸਵਾ ਪਤਾ ਨਹੀਂ ਇਤਿਹਾਸ ਹੈ ਕਿੱਥੋਂ ਆਏ ਆ ਕਿੱਥੋਂ ਆਏ ਆ ਹੈ ਮੁਰਾदाबाद ਜੁਪੀ ਤੋਂ ਇਤਿਹਾਸ ਬਾਰੇ ਪਤਾ ਨਹੀਂ ਪਹਿਲੀ ਵਾਰ ਆਇਆ ਆ ਦੇਖ ਲਓ ਇਹ ਹਾਲ ਹੈ ਇਹਨਾਂ ਦੇ ਇੱਥੇ ਵਿਆਹ ਹੋਇਆ ਸੀ ਕਿਸੇ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸਹੀਦ ਹੋਏ ਸੀ ਤੇ ਇਹਨਾਂ ਨੂੰ ਤੁਹਾਨੂੰ ਰੋਕਦਾ ਨਹੀਂ ਕੋਈ ਰੋਕਿਆ ਨਹੀਂ ਕਿਸੇ ਨੇ ਹੈ ਅੱਜ ਅਕਲ ਤੋਹਾ ਦਾ ਰਾਤੋ ਆਇਤ ਅੱਛਾ ਰੋਕਦਾ ਨਹੀਂ ਕੋਈ ਤੁਹਾਨੂੰ ਰਾਤੋ ਆਇਤ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਪਤਾ ਨਹੀਂ ਭਾਈ ਜੀ ਪਤਾ ਨਹੀਂ ਸਹਿਬਜ਼ਾਦੇ ਬਾਰੇ ਪਤਾ ਪਹਿਲੇ ਵਾਰ ਯਾਰ ਥਾਲੀ ਪਵਾ ਦੇ ਨਾਮ ਕੀ ਆ ਤੇਰਾ ਹੰਮੋਸਾਦ ਹੈ ਹੰਮੋਸਾਦ ਕੀ ਹੰਮੋਸਾਦ ਹੰਮੋਸਾਦ ਖਾਨ ਖਾਨ ਲੱਗਦਾ ਪਿੱਛੇ ਹੰਮੋਸਾਦ ਹਿੰਦੂ ਹਿੰਦੂ ਮੁਸਲਮਾਨ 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 ਇੱਥੇ ਉਹ ਖੜੇ ਨੇ ਮੁਸਲਮਾਨ ਸਹਿਯੋਗ ਕਰਦੇ ਨੇ ਸਿੱਖਾ ਦਾ ਜਿਹੜੇ ਇਹ ਤੁਸੀਂ ਆਹ ਕੋ ਕਰਦੇ ਫਿਰਦੇ ਹੋ ਉਹ ਸ਼ਰਮ ਕਰ ਲੂ 2-4 ਦਿਨ ਨਹੀਂ ਕਮਾਈ ਕਰੂਗੇ ਫਿਰ ਕੀ ਦੁਨੀਆ ਹੈ ਉਹ ਨਹੀਂ ਖਤਮ ਹੋ ਜੂ ਹੈ ਜਾਓ ਬਾਈ ਬਣ ਕੇ ਦੇ ਹਾਰ ਐਨਾਂ ਦੇ ਆ ਦੇ ਇਹ ਕਹਿੰਦਾ ਸਵੇਰੇ ਜਾਊਗਾ ਹੁਣ ਗਿਆ ਹੀ ਨਹੀਂ ਗਿਆ ਹੀ ਨਹੀਂ ਤੂੰ ਇੱਥੋਂ ਹਲੋ ਗਿਆ ਨਹੀਂ ਤੂੰ ਤੈਨੂੰ ਰੋਕੇ ਅਸੀਂ ਗਿਆ ਹੀ ਨਹੀਂ ਤੂੰ ਇੱਥੋਂ ਕਦੋਂ ਜਾਣਾ ਨਹੀਂ ਲੰਗਰ ਛਕਣਾ ਆ ਕੀ ਬਜਾਈ ਜਾਂਦੇ ਇੱਥੇ ਵਿਆਹ ਹੋਏ ਇੱਥੇ ਕਿਸੇ ਦਾ ਕੀ ਆ ਜਾ ਤੇ ਤੇਰੀ ਹਿੰਦੂ ਆ ਮੁਸਲਮਾਨ ਹਿੰਦੂ ਆ ਮੈਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਸੈਵਜਾਦੇ ਆ ਬਾਰੇ ਪਤਾ ਮੈਂ ਕ੍ਰਾਮ ਨੂੰ ਜਾਣਦਾ ਹਾਂ ਮੈਂ ਵਾਏ ਗੁਰੂ ਸਭ ਕੋ ਜਾਣਦਾ ਹਾਂ ਮੈਂ ਹਿੰਦੂ ਹਾਂ ਮੁਸਲਮਾਨ ਨਹੀਂ ਆਹਾਜਾਦੇ ਆ ਬਾਰੇ ਪਤਾ ਗੁਰੂ ਗੋਬਿੰਦ ਸਿੰਘ ਜੀ ਤੇ ਸੈਵਜਾਦੇ ਆ ਬਾਰੇ ਪਤਾ ਮਤਲਬ ਸਰਦਾਰ ਕੇ ਉਸ ਮੈਂ ਜਾਣਦਾ ਹਾਂ ਮੈਂ ਹਿੰਦੂ ਹਾਂ ਮਤਲਬ ਐਸਾ ਨਹੀਂ ਆ ਮੁਸਲਮਾਨ ਹਾਂ ਮੁਸਲਮਾਨ ਨਹੀਂ ਹੁੰਦੇ ਨਹੀਂ ਬਸ ਵੇਰੇ ਵੀ ਰੋਕੇਆ ਵਿਆਹ ਹੋਇਆ ਤੇ ਇੱਥੇ ਕਿਸੇ ਦਾ ਜਾ ਉਰੇ ਫਿਰ ਇਹਨੂੰ ਸਵੇਰੇ ਵੀ ਰੋਕੇਆ ਸੀ ਇਹ ਫੇਰ ਇੱਥੇ ਫਿਰਦਾ ਮੁਸਲਮਾਨ ਸਾਰਾ ਮੁਸਲਮਾਨ ਨਹੀਂ ਹੁੰਦਾ ਨਹੀਂ ਮੁਸਲਮਾਨੋਂ ਪਰੇ ਮੁਸਲਮਾਨ ਤੇ ਉਹਨੂੰ ਵੀ ਨਹੀਂ ਇਤਿਹਾਸ ਬਾਰੇ ਪਤਾ ਕਹਿੰਦਾ ਪਹਿਲੇ ਦਿਨ ਆਏ ਇੱਥੇ ਸਾਰੇ ਜੁਪੀ ਤੋਂ ਵੀ ਫਿਰਦੇ ਹੋ ਲੈ ਜਾ ਇਹਨੂੰ ਲਾ ਕੇ ਆਓ ਜਾ ਇੱਥੇ ਵਿਆਹ ਹੋਇਆ ਕਿਸੇ ਦਾ ਤੂੰ ਵਿਆਹ ਹੋਇਆ ਕਿਸੇ ਦਾ ਇੱਥੇ ਤੂੰ ਵਿਆਏ ਹੋਇਆ ਇੱਥੇ ਕਿਸੇ ਦੇ ਪੀਪਣੀਆਂ ਵਜਾਉਣਾ ਫਿਰਦਾ ਨਹੀਂ ਅੰਦਰ ਵੇਚ ਲੈ ਨਹੀਂ ਅੰਦਰ ਵੇਚ ਲੈ ਪਰੇ ਵੇਚ ਲੈ ਔਰੇ ਕਾ ਨੂੰ ਵੇਚ ਦਸ ਰੰਤ ਤੇ ਇਹ ਰੱਖ ਲੈ ਜੇਮ ਵਿੱਚ ਇਸ ਤਰ੍ਹਾਂ ਵੇਚਦੇ ਤਾਂ ਨਹੀਂ ਤੇਰੇ ਤੇਰੇ ਧਰਮ ਕੀ ਆ ਧਰਮ ਕੀ ਆ ਤੇਰਾ Hindu ਸੇ ਮੁਸਲਮਾਨ اسلام ਮੁਸਲਮਾਨ ਇੱਥੇ ਮੁਸਲਮਾਨ ਬਥੇਰੇ ਖੜੇ ਨੇ ਜਿਹੜਾ ਜੇ ਉੱਥੇ ਦੁੱਧ ਪਲਾ ਰਹੇ ਨੇ ਚੁੱਪਚਾਪ ਰਹਿ ਰਹੇ ਨੇ ਤੇ ਤੂੰ ਇੱਥੇ ਆ ਪੀਪਣੀਆਂ ਵੇਚ ਰਿਹਾ ਰਤੋ ਇਸ ਤਰ੍ਹਾਂ ਵੇਚ ਲੈ ਵੇ ਇਸ ਤਰ੍ਹਾਂ ਨਹੀਂ ਪੀਪਣੀਆਂ ਬਜਾ ਕੇ ਕਿਉਂ ਵੇਚ ਰੇ ਪਹਿਲੀ ਤਾਂ ਗੱਲ ਹੈ ਤੂੰ 2-4 ਦਿਨ ਨਹੀਂ ਕਮਾਈ ਕਰ ਸਕਦਾ ਤਾਂ ਨਹੀਂ ਵਜਾएंगे ਹੋਰ ਆ ਫੇ ਚਲਾ ਜਾ ਉਰੋ ਇਸ ਤਰ੍ਹਾਂ ਤਾਂ ਵੇਚ ਲੈ ਇਸੇ ਐਸੀ ਨਹੀਂ ਹੁਣਾ ਕਿ ਅਰੇ ਬਿਲੇ ਬਜਾ ਕੇ ਵਜਾएंगे ਨਹੀਂ ਐਸੀ ਵੇਚ ਲੈ ਤੂੰ ਇੱਥੇ ਨਾ ਪੀਪਣੀਆਂ ਬਜਾਈ ਠੀਕ ਆ ਆ ਪਰ ਹਥਿਆਰ ਬਾਰੇ ਕੱਖ ਨਹੀਂ ਪਤਾ ਹੀ ਇਹਨਾਂ ਨੂੰ ਹੁਣ ਹਥਿਆਰ ਬਾਰੇ ਪਤਾ ਸਾਹਿਬ ਜੀ ਆ ਆਲੋ ਆਪੋ ਚਲੋਈ ਤੁਸੀਂ ਕੁਛ ਮੇਲੇ ਤੋ ਕਾਦੇ ਲਈ ਖੜੇ ਹੈਂ ਵੇਚਦਾ ਨਹੀਂ ਹਮ ਕਹ ਰਹੇ ਇਸ ਤਰਫ ਬਿਨਾ ਬਜਾਇੇ ਵੇਚੋ ਲੋ ਤਾਂ ਕੋਈ ਦਿੱਕਤ ਨਹੀਂ ਚਾ ਬਿਨਾ ਬਜਾਇੇਗੀ ਮੇਲਾ ਕੀ ਹੈ ਅੰਕਲ ਇਹ ਮੁਸਲਮਾਨ ਧਰਮ ਚੋਂ ਆ ਮੁਸਲਮਾਨ ਇੱਥੇ ਮੁਸਲਮਾਨ ਦਾ ਸਹਿਯੋਗ ਵੀ ਕਰਦੇ ਆ ਤੇ ਇਹ ਮੈਨੂੰ ਪਤਾ ਵੀ ਸਾਰੇ ਪਾਸੇ ਬਰਾਕ ਬਾਈ ਜੀ ਤੁਹਾਨੂੰ ਤੁਹਾਨੂੰ ਇਹ ਨਹੀਂ ਲੈਣਾ ਚਾਹੀਦਾ ਯਾਰ ਕੀ ਕਰੀਏ ਬੱਚੇ ਨਹੀਂ ਬੱਚਿਆਂ ਨੂੰ ਕੀ ਬਾਈ ਜੀ ਇੱਥੇ ਵਿਆਹ ਹੈ ਇਹਨਾਂ ਨੂੰ ਪੁੱਛ ਰਿਆ ਸੀ ਵਿਆਹ ਹੈ ਇਹਨਾਂ ਨੂੰ ਮੋੜ ਦਿਓ ਤੁਸੀਂ ਸਹਿਯੋਗ ਨਾ ਕਰੋ ਮੋੜ ਦਿਓ ਇਹਨਾਂ ਨੂੰ ਹੀ ਦੇ ਦੇ ਪੁੱਤਰ ਦੇ ਦੇ ਕਿਉਂ ਸਹਿਯੋਗ ਕਰ ਦਿਓ ਆਪੀ ਭੱਜਣਗੇ ਇਹਨਾਂ ਨੂੰ ਕੱਖ ਨਹੀਂ ਪਤਾ ਬਾਬੇ ਕਹਿੰਦੇ ਨਾ ਕੱਖ ਨਹੀਂ ਪਤਾ ਬਈ ਜੀ ਇਹਨਾਂ ਨੂੰ ਮੱਥਾ ਤੇ ਕੋਈ ਬਾਹੁਰਾ ਤੋਰ ਜੀ ਨਹੀਂ ਪੁੱਤਰ ਨਾ ਕੱਖ ਨਹੀਂ ਪਤਾ ਤੇ ਆਸ ਬਾਰੇ ਇਹਨਾਂ ਨੂੰ ਆਪੋ ਚਲੋ ਯਾ ਲੰਘ ਜਾਓ ਰੋ ਇਹਨੂੰ ਆ ਫਿਰਦੇ ਆ ਦੋ ਇਹਨਾਂ ਨੂੰ ਪਹਿਲਾਂ ਵੀ ਰੋਕਿਆ ਸਵੇਰੇ ਉਹ ਹੈਲੋ ਇਹਨੂੰ ਸਵੇਰੇ ਵੀ ਰੋਕਿਆ ਸੀ ਵਿਆਹ ਹੋਇਆ ਇੱਥੇ ਕਿਸੇ ਦਾ ਵਿਆਹ ਹੋਇਆ ਵਿਆਹ ਹੋਇਆ ਕਿਸੇ ਦਾ ਐ ਕੀ ਧਰਮ ਆ ਤੇਰਾ Hindu Muslim ਧਰਮ ਕੀ ਆ ਤੇਰਾ ਸੋਨੂੰ ਹਾਂ ਧਰਮ ਕੀ ਆ ਤੇਰਾ ਸੋਨੂੰ ਮੁਸਲਮਾਨ ਆ ਕਿ Hindu ਆ Hindu Hindu ਸੋਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸੈਵਜਾਦਿਆਂ ਨੇ ਧਰਮ ਧਰਮ ਬਚਾਉਣ ਲਈ ਇੰਨੀ ਕੁਰਬਾਨੀ ਦਿੱਤੀ ਤੁਸੀਂ ਆਹ ਕੀ ਕਰਦੇ ਹੋ ਤੁਸੀਂ ਪਹਿਲੀ ਵਾਰ ਆ ਨਾ ਪਹਿਲੀ ਵਾਰ ਨੂੰ ਕੀ ਹੋ ਗਿਆ ਜਾਓ ਰੋ ਬਿਬੜੀਆਂ ਕਿਉਂ ਵਜਾਉਂਦੇ ਫਿਰਦੇ ਹੋ ਇੱਥੇ ਰੋਕਦਾ ਨਹੀਂ ਧਰਮ ਕੀ ਆ ਤੁਹਾਡਾ ਨਹੀਂ ਪਹਿਲੀ ਵਾਰ ਕੀ ਧਰਮ ਆ ਤੇਰਾ Hindu Muslim Hindu Muslim ਮੁਸਲਮਾਨ ਉਹ ਉੱਥੇ ਮੁਸਲਮਾਨ ਖੜੇ ਨੇ ਉਹ ਸਹਿਯੋਗ ਦਿੰਦੇ ਨੇ ਸਿੱਖਾਂ ਦਾ ਤੁਹਾਨੂੰ ਕੱਖ ਨਹੀਂ ਪਤਾ ਤੇ ਆਸ ਬਾਰੇ ਆ ਪੀਪਣੀਆਂ ਬਜਾਉਂਦੇ ਫਿਰਦੇ ਹੋ ਵਿਆਹ ਹੋਇਆ ਇੱਥੇ ਕਿਸੇ ਦਾ ਨਹੀਂ ਦੰਦਿਆ ਕੱਢੀ ਜਾਂਦਾ ਚੱਲੇ ਜਾ ਉਰੋ ਫਤਵੇ ਬਣਾਉਣ ਦਾ ਕੀ ਹੈ ਅਸੀਂ ਸਵੇਰੇ ਵੀ ਟੋਕਿਆ ਇਹਨਾਂ ਨੂੰ ਬਾਈ ਬਾਈ ਟੋਕ ਦਿਆ ਕਰੋ ਇਹਨਾਂ ਨੂੰ ਟੋਕ ਦਿਆ ਕਰੋ ਇਹਨਾਂ ਨੂੰ ਇਹਨਾਂ ਨੂੰ ਪੀਪਣੇ ਵਾਲਿਆਂ ਨੂੰ ਟੋਕ ਦਿਆ ਕਰੋ ਵਿਆਹੇ ਹੋਏ ਨਹੀਂ ਯਾਰ ਕੱਲ੍ਹ ਤੋਂ ਫਤਵੇ ਲਾਉਣ ਲੱਗ ਪਏ ਜਾਂ ਤਾਂ ਜੂਰੋ ਆ ਫਿਰਦੇ ਚਾਰ ਪੰਜ ਯਾਰ ਕੋਈ ਮੁਸਲਮਾਨ ਕਹਿੰਦਾ ਕੋਈ ਹਿੰਦੂ ਕਹਿੰਦਾ ਜੁਪੀ ਪਿਆਰ ਦੇ ਇਹਨਾਂ ਨੂੰ ਪਤਾ ਹੀ ਨਹੀਂ ਕੀ ਹੋਇਆ ਸੀ ਇੱਥੇ ਏ ਹਾਲ ਹੈ ਇਹਨਾਂ ਦੇ ਇਹਨਾਂ ਨੂੰ ਦੁਬਾਰਾ ਪਿਰਾ ਦੇ ਦਿੰਦੇ ਕੱਲ੍ਹ ਦੇ ਕੇ ਜੀਰ ਕਰਦੇ ਖੇਡ ਕੇ ਆ ਜਾਂ ਲੰਘ ਜਾ ਰੋ ਲੰਘਿਓ ਲੰਘਿਓ ਤੁਰ ਜੋ ਲੈ ਆ ਚਾਰ ਪੰਜ ਫੇਰਦੇ ਖੋਡੇ ਸਿੰਘਾਂ ਨੇ ਜੁੱਤੀ ਫੇਰ ਦੇਣੀਆਂ ਫੇਰਨਾ ਕਿਓ ਬੱਤਿਆਂ ਦੇ ਗਰੂਪ ਮਾਰਾ ਅਤੇ ਖੋਡਾ ਦੇ ਗਰੂਪ ਮਾਰਾ ਆਪੇ